ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਵਿੰਦਰ। ਇੱਥੇ ਕੀ ਹੋਇਆ ਨਾ, ਲੰਘੀ ਰਾਤ ਬਾਰਿਸ਼ ਹੋਈ ਹੈਗੀ। ਹਿਮਾਚਲ, ਪੰਚਕੂਲਾ, ਚੰਡੀਗੜ੍ਹ, ਮੋਹਾਲੀ, ਇਹ ਸਾਰੇ ਪਾਸੇ ਲੰਘੀ ਰਾਤ ਬਾਰਿਸ਼ ਹੋਈ ਆ। ਮੋਹਾਲੀ ਦੇ ਵਿੱਚ ਤਾਂ ਨਹੀਂ ਹੋਈਗੀ, ਚੰਡੀਗੜ੍ਹ ਦੇ ਵਿੱਚ ਹੈਗੀ ਸੀਗੀ। ਜ਼ਿਆਦਾ ਬਾਰਿਸ਼ ਹੋਈ ਆ ਹਿਮਾਚਲ ਦੇ ਵਿੱਚ। ਸਿਰਮੌਰ ਜ਼ਿਲ੍ਹਾ ਹੋ ਗਿਆ, ਸੋਲਨ ਹੋ ਗਿਆ, ਇੱਧਰ ਪਰਮਾਣੂ ਵਾਲਾ ਪਾਸਾ ਜਿਹੜਾ, ਇਸ ਪਾਸੇ ਬਾਰਿਸ਼ ਹੋਈ ਆ। ਪਰਮਾਣੂ ਵਾਲੇ ਪਾਸੇ ਬਾਰਿਸ਼ ਹੋਣ ਕਰਕੇ ਸੁਖਨਾ ਲੇਕ ਦੇ ਵਿੱਚ ਪਾਣੀ ਆਇਆ। ਇਸੇ ਕਰਕੇ ਸੁਖਨਾ ਲੇਕ ਦੇ ਜਿਹੜੇ ਫਲੱਡ ਗੇਟ ਆ, ਉਹ ਖੋਲ੍ਹੇ ਸੀਗੇ। ਪਹਿਲਾਂ ਇੱਕ ਗੇਟ ਖੋਲ੍ਹਿਆ ਸੀਗਾ, ਜਦੋਂ ਇੱਕ ਗੇਟ ਨਾਲ ਟਾਈਮ ਪਾਸ ਨਾ ਹੋਣ ਲੱਗਾ, ਉੱਪਰ ਦੀ ਪਾਣੀ ਚੱਲਣ ਲੱਗਾ, ਤਾਂ ਇਹਨਾਂ ਨੇ ਦੋ ਗੇਟ ਖੋਲ੍ਹੇ ਸੀਗੇ। ਉਹਦੇ ਕਰਕੇ Ghaggar ਦੇ ਵਿੱਚ ਪਾਣੀ ਚੱਲਿਆ ਗਾ 9 ਤੋਂ 10 ਫੁੱਟ। Ghaggar ਦੇ ਵਿੱਚ ਪਾਣੀ ਚੱਲਿਆ ਛੱਤਬੀੜ ਚਿੜੀਆਘਰ ਦੇ ਬੈਕ ਸਾਈਡ, ਜਿੱਥੇ ਉਹ ਨਾਪਦੇ ਆ, ਉੱਥੇ ਚੱਲਿਆ 9 ਤੋਂ 10 ਫੁੱਟ ਪਾਣੀ ਚੱਲਿਆਗਾ। ਕਿਊਸਕ ਚੱਲਿਆ 25,000, 25,000 ਤੋਂ ਵਧਿਆ ਨਹੀਂ ਹੈਗਾਗਾ। ਜਿਹੜੀਆਂ ਛੱਲਾਂ ਪਹਿਲਾਂ ਗਈਆਂ ਗਈਆਂ, ਉਹ ਛੱਲਾਂ ਗਈਆਂ 70-70 ਹਜ਼ਾਰ ਦੀਆਂ, 70,000, 75,000, ਇਸ ਤਰ੍ਹਾਂ ਪਾਣੀ ਲੰਘਿਆ ਵਾ ਇੱਥੋਂ ਦੀ। ਉਹ ਪਾਣੀ ਤੁਹਾਡੇ ਕੋਲ ਟੱਪਿਆ ਗਾ, ਦੇਖ ਲਓ, ਇੱਥੋਂ 70,000 ਚੱਲ ਕੇ ਤੁਹਾਡੇ ਕੋਲ ਟੱਪਿਆ ਗਾ ਪਾਣੀ। ਇਹ ਜਿਹੜਾ 25,000 ਅੱਜ ਚੱਲਿਆ ਸਾਰਾ ਦਿਨ, ਇਹਦੀ ਟੈਨਸ਼ਨ ਛੱਡ ਦਿਓ ਤੁਸੀਂ, ਇਹ ਬਿਲਕੁਲ ਬੇਫਿਕਰ ਹੋ ਜਾਓ, ਕੁਝ ਨਹੀਂ ਕਰ ਸਕਦਾ ਇਹ। ਉਸ ਤੋਂ ਬਾਅਦ ਇਹਨੇ ਮਾਰਕੰਡਾ, ਮਾਰਕੰਡਾ ਦੇ ਵਿੱਚ ਇਸ ਵਕਤ ਚੱਲਿਆ 10,000 ਪਲੱਸ ਹੋ ਗਿਆ, ਪਰ ਉਹ ਰਾਤ ਨੂੰ 2 ਵਜੇ ਤੱਕ, 3 ਵਜੇ ਤੱਕ, ਜਦੋਂ ਦਿਨ ਚੜੂਗਾ, ਉਦੋਂ ਤੱਕ 18,000 ਤੇ ਆ ਜਾਊਗੀ। 18,000 ਦੇ ਨੇੜੇ ਰਹੂਗੀ, 17 ਵੀ ਹੋ ਸਕਦਾ, 19 ਵੀ ਹੋ ਸਕਦਾ, ਇੱਥੇ ਜੇ ਰਹੂਗੀ, ਇਦੋਂ ਵੱਧ ਹੀ ਨਹੀਂ ਹੈਗੀ। ਜਦੋਂ ਪਾਣੀ ਅੜਿਆ ਇਸ ਵਾਰੀ, ਉਦੋਂ ਚੱਲੀ ਆ ਮਾਰਕੰਡਾ 36,000 ਤੇ, 36,500 ਤੋਂ ਮੁੜ ਕੇ ਆਈ ਸੀ ਉਹ। ਟੈਨਸ਼ਨ ਫ੍ਰੀ ਹੋ ਜਾਓ, ਇਸ ਵਕਤ ਤੋਂ 18,000 ਤੇ ਜਾਊਗੀ, ਇਦੋਂ ਗਾਂਹ ਜਾਂਦੀ ਨਹੀਂ ਹੈਗੀ। ਜੇ ਰਾਤ ਨੂੰ ਬਾਰਿਸ਼ ਜ਼ਿਆਦਾ ਹੋ ਗਈ ਕੁਦਰਤ ਆ, ਉਹ ਅੱਡ ਗੱਲ ਆ, ਪਰ ਜਿਹੜੀ ਬਾਰਿਸ਼ ਹੁਣ ਹੋਈ ਜਾਂਦੀ ਆ ਸਿਰਮੌਰ ਦੇ ਵਿੱਚ, ਨਾਹਣ, ਕਾਲੇ ਅੰਬ, ਇਸ ਪਾਸੇ ਜਿਹੜੀਆਂ ਕਿਣਮਣ ਕਣੀਆਂ ਹੋ ਰਹੀਆਂ, ਇਹਦਾ ਕਰਕੇ ਉਹ ਇਦੋਂ ਉੱਤੇ ਨਹੀਂ ਜਾਂਦੀ ਗੀ 18,000 ਤੋਂ। ਤੇ ਜਿਹੜਾ ਬੱਦੀ ਵਾਲਾ ਪਾਸਾ, ਜਦੋਂ ਸੁਖਨਾ ਲੇਕ 'ਚ ਪਾਣੀ ਵੱਧਦਾ ਤੇ ਨਾਲ ਬੱਦੀ ਵਾਲੇ ਪਾਸੇ ਹੀ ਪਾਣੀ ਵੱਧਦਾ ਗਾ। ਜਿਹੜਾ ਬੱਦੀ ਵਾਲਾ ਪਾਸਾ, ਉਹਦੇ ਵਿੱਚ ਵੀ ਪਾਣੀ ਹੈਗਾ ਗਾ, ਕੋਈ ਜ਼ਿਆਦਾ ਹੀ ਨਹੀਂ ਹੈਗਾ। ਇਸ ਤਰ੍ਹਾਂ ਨਹੀਂ ਹੈਗਾ ਵੀ ਕੋਈ ਓਵਰਫਲੋ ਆ ਜਾਂ ਕੁਝ ਹੋਰ ਆ। ਇੱਕ ਨਿਆਂਗੋਂ ਪਿੰਡ ਪੈਂਦਾ, ਉਹਦੇ ਵਿੱਚ ਥੋੜਾ ਜਿਹਾ ਪਾਣੀ ਵੜਿਆ ਗਾ, ਇਹ ਤੋਂ ਵੱਧ ਪਾਣੀ ਨਹੀਂ ਹੈਗਾ ਗਾ। ਜਿਹੜੀਆਂ ਵੀਡੀਓ ਵਾਇਰਲ ਹੁੰਦੀਆਂ ਨਾ, ਉਹ ਨੀਵੇਂ ਥਾਵਾਂ ਤੋਂ ਪਾ ਦਿੰਦੇ ਆ, ਜਿਵੇਂ ਜੀਰਕਪੁਰ ਵਾਲਾ ਪੁਲ ਹੈਗਾ, ਉੱਥੇ ਪਾਣੀ ਜ਼ਿਆਦਾ ਹੋ ਜਾਂਦਾ ਥੋੜੇ ਜਿਹੇ ਨਹੀਂ, ਉੱਥੋਂ ਵੀਡੀਓ ਬਣ ਗਈਆਂ ਉਹ। ਜਾਂ ਨਿਆਂਗੋਂ ਜਿੱਥੇ ਪੀਜੀਆਈ ਦੇ ਬੈਕ ਸਾਈਡ ਉੱਥੇ ਠੇਕਾ ਹੈ, ਜਿਹੜੇ ਬੰਦੇ ਜਾਂਦੇ ਆ, ਘੁੰਮਦੇ ਆ, ਉਹਨਾਂ ਨੂੰ ਪਤਾ ਉਹਨਾਂ ਨੂੰ, ਉੱਥੇ ਨੀਵਾਂ ਥਾਂ ਗਾ, ਉੱਥੋਂ ਵੀਡੀਓ ਬਣ ਜਾਂਦੀ ਹੈਗੀ। ਉਹਨਾਂ ਥਾਵਾਂ ਦੀਆਂ ਵੀਡੀਓ ਆ ਉਹ ਤੇ, ਪਰ ਐਡੀ ਵੱਡੀ ਗੱਲ ਨਹੀਂ ਹੈਗੀ ਜਿੱਡੀ ਚੈਨਲ ਦਿਖਾਈ ਜਾਂਦੇ ਆ ਜਾਂ ਡਰਾ ਰਹੇ ਆ, ਇਹੋ ਜਿਹਾ ਕੁਝ ਨਹੀਂ ਹੈਗਾ ਹਜੇ ਤੱਕ। ਦੂਸਰੀ ਗੱਲ, Ghaggar ਦੇ ਵਿੱਚ ਹੁਣ 7 ਵਜੇ ਸ਼ਾਮ ਨੂੰ ਪਾਣੀ ਰਹਿ ਗਿਆ 4 ਫੁੱਟ, 4, 4.5 ਫੁੱਟ ਆ, ਇਦੋਂ ਵੱਧ ਨਹੀਂ ਹੈਗਾ। 10,000 ਕਿਊਸਕ ਤੋਂ ਥੱਲੇ ਪਾਣੀ ਆ ਗਿਆ Ghaggar ਦੇ ਵਿੱਚ। Ghaggar ਘਟ ਚੁੱਕਿਆ ਹੈਗਾ। ਮਾਰਕੰਡਾ ਰਾਤ ਨੂੰ ਵਧੂਗੀ, ਉਹ ਰਾਤ ਨੂੰ 18 ਦੇ ਨੇੜੇ ਤੇੜੇ ਰਹੂਗੀ, ਇਦੋਂ ਵੱਧ ਜਾਂਦੀ ਨਹੀਂ। ਰਹਿ ਗਈ ਗੱਲ ਬਾਰਿਸ਼ ਦੀ, ਬਾਰਿਸ਼ ਪੰਚਕੂਲਾ, ਮੋਹਾਲੀ ਬੰਦ ਆ ਗਈ ਤਕਰੀਬਨ। ਇਹ ਪਿਛਲੇ ਪਹਿਰ ਆ ਕੇ ਰੁਕ ਗਈ ਸੀਗੀ, ਪਿਛਲੇ ਪਹਿਰ ਤੋਂ ਬਾਅਦ ਇੱਥੇ ਬਾਰਿਸ਼ ਨਹੀਂ ਹੋਈਗੀ। ਹਿਮਾਚਲ ਦੇ ਵਿੱਚ ਹੋਈ ਜਾਂਦੀ ਆ, ਉਹ ਕੁਦਰਤ ਆ, ਹੁਣ ਵੱਧ ਘੱਟ ਵੀ ਸਕਦੀ ਹੈਗੀ, ਪਰ ਹਿਮਾਚਲ ਦੇ ਵਿੱਚ ਹੋਈ ਜਾਂਦੀ ਹੈਗੀ। ਕਹਿਣ ਤੋਂ ਭਾਵ ਕੀ ਆ, ਇਦੋਂ ਵੱਡੀਆਂ ਵੱਡੀਆਂ ਛੱਲਾਂ ਲੰਘ ਗਈਆਂ ਇੱਥੋਂ, ਇਹ ਕੁਛ ਨਹੀਂ ਹੈਗਾ। ਟੈਨਸ਼ਨ ਫ੍ਰੀ ਹੋ ਕੇ ਸੌਂ ਜਾਓ। ਜੇ ਕੋਈ ਗੱਲਬਾਤ ਹੋਈ ਤਾਂ ਮੈਂ ਤੁਹਾਨੂੰ ਦੱਸ ਦੂੰਗਾ, ਕਿਉਂਕਿ ਇੱਥੇ ਮੈਂ ਚੁੰਗੀ ਕੱਟੇ ਬਿਨਾਂ ਪਾਣੀ ਲੰਘਣ ਨਹੀਂ ਦਿੰਦਾ। ਟੈਨਸ਼ਨ ਫ੍ਰੀ ਹੋ ਜਾਓ, ਹਜੇ ਤੱਕ ਕੋਈ ਡਰਨ ਵਾਲੀ ਗੱਲ ਬਿਲਕੁਲ ਨਹੀਂ ਹੈਗੀ। ਸੌਂ ਜਾਓ, ਗੁੱਡ ਨਾਈਟ।